ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਮੁੱਲ ਦੀਆਂ ਦੋ ਵਹਿੜਾਂ ਵਿਖਾਉਣੀਆਂ ਆ, ਚਾਰ ਵਹਿੜਾਂ ਵਿਖਾਉਣੀਆਂ, ਦੋ ਤਾਜ਼ੀਆਂ ਸੂਈਆਂ ਵਾ ਤੇ ਦੋ ਗੱਭਣਾਂ ਸੂਣ ਵਾਲੀਆਂ, ਕੁਛ ਕੁ ਦਿਨ ਲੈਂਦੀਆਂ। ਇੱਕ ਕਾਲੇ ਰੰਗ ਦੀ ਵੱਛੀ, ਇੱਕ ਜਰਸੀ ਆ ਤੇ ਦੋ ਇੱਧਰ ਤਾਜ਼ੀਆਂ ਸੂਈਆਂ ਵੱਡੀਆਂ ਵਹਿੜਾਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਦਿਓ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਾ ਸਕਦੇ ਹੋ। ਕਿੰਨਵਾਂ ਸੂਆ?
ਇਹ ਵੀਰੇ ਯਾਰ ਅਗਲੇ ਨੇ ਤਾਂ ਦੂਜਾ ਕਿ ਅਗਲਾ ਭਲਾ ਤੀਜੇ ਮੰਨ ਲਏ, ਚੌਥੇ ਮੰਨ ਲਏ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਗਾ, ਹਨਾ ਜੀ।
ਸਹੀ ਹੈ,
ਤੇ ਆਪਣੇ ਕੋਲੇ ਪਹਿਲੀ ਚਵਾਈ ਕੀਤੀ ਹੈ, ਦੁੱਧ ਕੱਢਿਆ ਸਾਢੇ ਚਾਰ ਕਿਲੋ ਬੋਲ, ਮਗਰ ਵੱਛੀ ਹੈ ਤੇ ਜੇਰ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ।
ਸੁਬਾਹ ਹੀ ਸੂਈ ਹੈ ਚਾਰ ਵਜੇ ਵੀਰੇ।
ਕਿੰਨਾ ਕੁ ਦੁੱਧ ਪੈ ਜੂ?
ਯਾਰ ਦੁੱਧ ਉਹਨਾਂ ਨੇ ਦੱਸਿਆ ਵੀਹ ਕਿਲੋ ਤੇ ਵੀਹ ਦੇਊਗੀ ਵੈੜ ਥਣ ਲੇਵੇ ਦੇ ਹਿਸਾਬ ਨਾਲ।
ਤੁਹਾਡੇ ਘਰੇ ਹੀ ਸੂਈ ਹੈ?
ਆਪਣੇ ਕੋਲੇ ਵੀਰੇ ਸਾਰੀ ਗਾਰੰਟੀ ਹੈ ਜੇਰ ਦੀ ਆਪਣੀ, ਵੀਡੀਓ ਦਿਖਾਵਾਂਗੇ।
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦੇ।
ਇਹ ਯਾਰ ਵੀਰੇ ਮੁੱਲ ਕਰਾਉਣ ਵਾਲਾ ਆਪਣਾ ਪੰਜਾਹ ਬਵੰਜਾ ਕਰਾ ਲਏ, ਪੰਤਾਲੀ ਦੀ ਦੇ ਦਿਆਂਗੇ।
ਕੱਢੀਏ ਬਾਹਰ ਨੂੰ। ਹਾਂ ਦੋਸਤੋ, ਇੱਕ ਨੰਬਰ ਸੁਬਾਹ ਹੀ ਬਾਈ ਕਹਿੰਦਾ ਸੂਈ ਹੈ, ਜੇਰ ਦੀ ਵੀਰ ਕਹਿੰਦਾ ਫੁੱਲ ਗਾਰੰਟੀ ਹੈ, ਵੀਹ ਕਿਲੋ ਦੁੱਧ ਖੁੱਲਾ ਪਿਆ ਜੂ, ਸਾਢੇ ਚਾਰ ਕਿਲੋ ਬਾਈ ਦਸ ਦਾ ਬੌਲੀ ਕੱਢੀ ਆ, ਪਹਿਲੀ ਚਵਾਈ ਕੀਤੀ ਹੈ। ਵੀਡੀਓ ਬਣਾ ਰਹੇ ਆ ਦਸ ਕੁ ਵਜੇ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਨੌ ਵੱਜ ਕੇ ਪਚਵੰਜਾ ਮਿੰਟ ਤੇ ਵੀਡੀਓ ਬਣਾ ਰਹੇ ਆ, ਦਸ ਵਜਣ ਚ ਵੀ ਹਜੇ ਪੰਜ ਮਿੰਟ ਪਏ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਵੀਹ ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆ, ਨਹੀਂ ਕੋਈ ਭੈਣ ਭਰਾ ਸੌਦਾ ਕਰ ਲੇ। ਅੱਜ ਤੋਂ ਪੰਜਾਂ ਛੇਆਂ ਦਿਨਾਂ ਨੂੰ ਜਿੱਦਣ ਦੁੱਧ ਤਿਆਰ ਹੋ ਜਾਂਦਾ, ਅਗਲਾ ਵੀਹ ਕਿਲੋ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਮਗਰ ਬਹੁਤ ਸੋਹਣੀ ਵੱਛੀ ਆ ਪਿੰਕ ਨੋਜ਼ ਵਾਲੀ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੀ ਹੈ, ਜੇ ਵੱਛਾ ਹੁੰਦਾ ਲਿਜਾਣਾ ਫਿਰ ਵੀ ਨਾਲ ਪੈਣਾ ਸੀ, ਕਿਉਂਕਿ ਤਾਜ਼ੀ ਸੂਈ ਆ ਤੇ ਮਗਰ ਵੱਛੀ ਦਾ ਇਹ ਫਾਇਦਾ ਹੋ ਜਾਂਦਾ ਕਿਉਂਕਿ ਆਉਂਦੇ ਸਮੇਂ ਸਵੇਰ ਨੂੰ ਇਹਨੇ ਕਰਮ ਵਾਲੀ ਨੇ ਮਗਰ ਵੈੜ ਤਿਆਰ ਹੋ ਜਾਣਾ। ਮੁੱਲ ਪੰਜਾਹ ਹਜ਼ਾਰ, ਬਵੰਜਾ ਹਜ਼ਾਰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਚਾਲੀ ਤੇ ਪੰਜ ਪੰਤਾਲੀ ਹਜ਼ਾਰ ਦੀ ਦੇ ਦੇਣੀ ਹੈ। ਸੁਬਾਹ ਸੂਈ ਹੈ, ਦਸ ਵਜੇ ਵੀਡੀਓ ਬਣਾ ਰਹੇ ਆ, ਸੁਬਾਹ ਸਾਢੇ ਚਾਰ ਕਿਲੋ ਹਵਾਨੇ ਚੋਂ ਬੌਲੀ ਕੱਢੀ ਆ, ਵੀਹ ਕਿਲੋ ਦੁੱਧ ਦੀ ਗਾਰੰਟੀ, ਥਣ ਭਾਂਡੇ ਦੀ ਸਾਫ ਸੁਥਰੀ ਵੱਡੀ ਵਹਿੜ ਆ। ਮੁੱਲ ਜਾਇਜ਼ ਹੀ ਆ ਜਿਹੜੇ ਹਿਸਾਬ ਨਾਲ ਬਾਈ ਵੀਹ ਕਿਲੋ ਦੁੱਧ ਦੀ ਗਾਰੰਟੀ ਦਿੰਦਾ, ਭਾਵੇਂ ਕੋਈ ਪੰਜਾਂ ਸੱਤਾਂ ਦਿਨਾਂ ਨੂੰ ਜਦੋਂ ਦੁੱਧ ਤਿਆਰ ਹੋ ਜਾਂਦਾ ਅਗਲਾ ਕੰਡੇ ਤੇ ਜੋਕ ਕੇ ਲੈ ਜਾਓ, ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਪੰਤਾਲੀ ਹਜ਼ਾਰ। ਕੋਈ ਥੋੜਾ ਘਣਾ ਮਾਣ ਵੀ ਹੋ ਜੂ, ਇੰਨੇ ਦੁੱਧ ਵਾਲੀ ਪੰਤਾਲੀ ਹਜ਼ਾਰ ਦੀ ਦਿੰਦਾ ਵੀ ਕੌਣ ਆ, ਵਿੱਚੋਂ ਮਾਨ ਤਾਨ ਵੀ ਉਹ। ਦੋ ਨੰਬਰ ਤੇ ਆ ਜਾਂਦੇ ਵਾ।
ਦੋ ਨੰਬਰ ਵੀ ਵੀਰੇ ਯਾਰ ਦੂਜਾ ਸੂਆ ਸੂਈ ਹੈ, ਇਹਦਾ ਪਿਓਰ ਹੀ, ਇਹਦਾ ਪਿੰਡੋਂ ਹੀ ਲਈ ਆ।
ਠੀਕ ਹੈ,
ਤੇ ਇਹ ਵੀ ਅੱਜ ਸੂਈ ਆ ਤੜਕੇ ਪੰਜ ਵਜੇ।
ਪੰਜ ਵਜੇ।
ਹਾਂ, ਇਹਦੀ ਵੀ ਜੇਰ ਪੈ ਗਈ ਵਧੀਆ, ਡਨ ਆ ਜੇਰ।
ਮਗਰ ਕੀ ਇਹਦੇ?
ਮਗਰ ਇਹਦੇ ਵੀਰੇ ਵੱਛਾ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਅਗਲੇ ਨੇ ਦੱਸਿਆ ਅਠਾਰਾਂ ਉੱਨੀ ਲੀਟਰ ਦੇਣਾ ਵੀ ਚਾਹੀਦਾ ਇਹਨਾਂ ਹਨਾ।
ਬੌਲਾ ਕਿੰਨਾ ਕੁ ਚੋਇਆ?
ਬਾਕੀ ਸੇ ਬੋਲਾ ਯਾਰ ਸਾਢੇ ਤਿੰਨ ਕਿਲੋ ਕੱਢਿਆ ਇਹਦਾ ਤਾਂ।
ਜਾਇਜ਼ ਜਿਹਾ ਮੁੱਲ ਇਹਦਾ ਵੀ ਦੱਸ ਦੇ।
ਇਹ ਵੀ ਪੰਤਾਲੀ ਦੀ ਦੇ ਦਿਆਂਗੇ ਵੀਰੇ।
ਦੋ ਨੰਬਰ ਵੀ ਬਾਈ ਕਹਿੰਦਾ ਦੂਜੇ ਸੂਏ ਸੂਈ ਆ, ਇਹ ਵੀ ਸੁਬਾ ਹੀ ਸੂਈ ਆ। ਇੱਕ ਨੰਬਰ ਦੇ ਹਵਾਨੇ ਚੋਂ ਸਾਢੇ ਚਾਰ ਕਿਲੋ ਬੌਲੀ ਕੱਢੀ ਆ, ਦੋ ਨੰਬਰ ਦੇ ਸਾਢੇ ਤਿੰਨ ਕਿਲੋ, ਅਠਾਰਾਂ ਉੱਨੀ ਕਿਲੋ ਬਾਈ ਦੱਸਦਾ, ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਕਿਲੋ ਦੋ ਕਿਲੋ ਦੁੱਧ ਤਾਂ ਆਪਣੀ ਸੇਵਾ ਸੰਭਾਲ ਤੇ ਹੁੰਦਾ, ਜੇ ਕਿਲੋ ਘੱਟ ਫੀਡ ਪਾ ਦਿਓਗੇ ਸਤਾਰਾਂ ਚ ਆ ਜੂਗੀ। ਸਤਾਰਾਂ ਅਠਾਰਾਂ ਕਿਲੋ ਦੁੱਧ ਹੀ ਬਾਈ ਕਹਿੰਦਾ ਇਹਦੀ ਵੀ ਗਾਰੰਟੀ ਆ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਗੱਭਣ ਦਾ ਵਹਿਮ ਹੁੰਦਾ, ਭਾਵੇਂ ਅਗਲਾ ਦੋ ਟਾਈਮ ਤਿੰਨ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜੇ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਮਗਰ ਇਹਦੇ ਵੱਛਾ। ਮੁੱਲ ਇਹਦਾ ਕਿੰਨਾ ਕੀਤਾ?
ਇਹ ਵੀਰੇ ਪੰਤਾਲੀ ਦੀ ਗਿਆ ਆਪਾਂ। ਹਾਂ,
ਇੱਕ ਨੰਬਰ ਵੀ ਪੰਤਾਲੀ ਦੀ, ਦੋ ਨੰਬਰ ਵੀ ਪੰਤਾਲੀ ਦੀ। ਜੇ ਕੋਈ ਜੋੜਾ ਲੈ ਲੂ ਖੁੱਲਾ ਮਾਨ ਤਾਨ ਹੋ ਜੂ, ਹੋ ਜੂ ਕੱਲੇ ਕੱਲੇ ਨਗ ਚੋਂ ਵੀ। ਤੇ ਦੋ ਇੱਧਰ ਵਹਿੜਾਂ, ਇੱਕ ਜਰਸੀ ਨਸਲ ਦੀ, ਇੱਕ ਕਾਲੇ ਰੰਗ ਦੀ। ਜਰਸੀ ਦਾ ਕਿੰਨਵਾਂ ਸੂਆ?
ਜਰਸੀ ਦਾ ਵੀਰੇ ਦੂਜਾ ਸੂਆ ਪਿਓਰ।
ਹਾਂ,
ਇਹ ਲੈਂਦੀ ਆ ਪੰਜ ਚਾਰ ਦਿਨ ਵੀਰੇ।
ਕਿੰਨਾ ਕੁ ਦੁੱਧ ਪਿਆ ਜੂ?
ਇਹਨੂੰ ਦੁੱਧ ਦੇਣਾ ਚਾਹੀਦਾ ਵੀਰੇ ਸੋਲਾਂ ਸਤਾਰਾਂ ਯਾਰ, ਐਵੇਂ ਆਪਾਂ ਬਾਹਲਾ ਕਹੀਏ ਜੀ ਹਨਾ।
ਜਾਇਜ਼ ਜਿਹਾ ਮੁੱਲ
ਇਹ ਅੜਤਾਲੀ ਦੀ ਦੇ ਦਿਆਂਗੇ ਵੀਰੇ।
ਕੱਢੀਏ ਬਾਹਰ ਨੂੰ। ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ, ਤਿੰਨ ਨੰਬਰ ਦੁੱਧ ਪਿਆ ਜੂ। ਅੜਤਾਲੀ ਹਜ਼ਾਰ ਦੀ ਜਰਸੀ ਬਾਈ ਕਹਿੰਦਾ ਦੇ ਦੇਣੀ ਆ। ਵਜਨ ਵਜਨ ਬਹੁਤ ਆ, ਮਰਾਸੀਆਂ ਦੇ ਢੋਲ ਵਰਗੀ ਆ, ਚਾਰ ਛਪੇਰੋਂ ਗੋਲ ਮਟੋਲ ਪਈ ਆ। ਜਰਸੀ ਨਸਲ ਦੀ ਫੁੱਲ ਜਾਤ ਵਾਲੀ ਵੱਛੀ ਆ। ਵਲ ਢਿੱਲਾਂ ਪਈਆਂ ਬਹੁਤ, ਹਜੇ ਚਾਰ ਪੰਜ ਦਿਨ ਬਾਈ ਦੱਸਦਾ ਲੈ ਜੂ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਥਣ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਮੱਝਾਂ ਵਰਗਾ ਪਿੱਠ ਪੁੜਾ, ਥਣ ਭਾਂਡੇ ਦੀ ਸਾਫ ਸੁਥਰੀ ਆ, ਫੂਟ ਛਾਂਗ ਭੋਰਾ ਵੀ ਨਹੀਂ, ਚਾਰ ਹੀ ਥਣ ਆ ਗੈਪ 'ਚ ਲੱਗੇ ਹੋਏ ਆ। ਸੀਲ ਸਾਊ ਪੂਰੀ, ਅੜਤਾਲੀ ਹਜ਼ਾਰ ਦੀ ਦੇ ਦੇਣੀ ਆ। ਲਾਸਟ ਬਾਰੇ ਦੱਸ ਦੇ ਹੋ।
ਲਾਸਟ ਵੀਰੇ ਦੂਜਾ ਸੂਆ ਹੀ ਆ, ਅਗਲਾ ਭਲਾ ਤੀਜੇ ਮੰਨ ਲਏ, ਪੰਜ ਚਾਰ ਦਿਨ ਹੀ ਲੈਂਦੀ ਆ, ਬਾਹਲੇ ਨਹੀਂ।
ਹੂੰ
ਦੁੱਧ ਉਹਨਾਂ ਨੇ ਦੱਸਿਆ ਅਠਾਰਾਂ ਉੱਨੀ ਲੀਟਰ।
ਜਾਇਜ਼ ਜਿਹਾ ਮੁੱਲ
ਇਹ ਸੰਤਾਲੀ ਦੀ ਦੇ ਦਿਆਂਗੇ ਵੀਰੇ।
ਅਠਾਰਾਂ ਉੱਨੀ ਕਿਲੋ ਬਾਈ ਦੱਸਦਾ ਕਿ ਚਾਰ ਨੰਬਰ ਦੀ ਗਾਰੰਟੀ ਆ। ਬਾਕੀ ਇੱਕ ਗੱਲ ਹੋਰ ਆ, ਭਾਵੇਂ ਕੋਈ ਸੌਦਾ ਕਰ ਲੇ, ਜਿੱਦਣ ਸੂ ਪੈਂਦੀਆਂ ਅਗਲਾ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਚਾਰ ਪੰਜ ਦਿਨ ਡੇਟ ਮੁਤਾਬਕ ਕੱਚੀ ਆ, ਕੋਈ ਦਸ ਪੰਦਰਾਂ ਹਜ਼ਾਰ ਬਾਈ ਕਹਿੰਦਾ ਆਪਾਂ ਨੂੰ ਖਾਤੇ 'ਚ ਪਾ ਦੇ, ਜਿੱਦਣ ਸੂ ਪੈਂਦੀ ਆ ਅਗਲਾ ਦੁੱਧ ਜੋਖ ਕੇ ਲੈ ਜੇ। ਸੀਲ ਸਾਊ ਫੁੱਲ ਹੈ, ਥਣ ਸੋਹਣੇ ਆ, ਇਹਦੇ 'ਚੋਂ ਵੀ ਮਾਣ ਤਾਣ ਹੋ ਜੂ। ਇਹ ਕਾਲੇ ਰੰਗ ਦੀ ਵਹਿੜ ਆ, ਕ੍ਰੋਸ ਅੰਗ ਆ, ਮਲਟਲਾਂ ਬਹੁਤ ਪਈਆਂ। ਇਹ ਚਾਰ ਪਸ਼ੂ ਸੇਲ ਹੈ, ਦੋ ਤਾਜ਼ੀਆਂ ਸੂਈਆਂ ਵਹਿੜਾਂ, ਦੋ ਗੱਭਣਾਂ ਹੋ ਜੂ। ਕੱਲੇ ਕੱਲੇ ਚੋਂ ਵੀ ਮਾਣ ਤਾਣ, ਜੇ ਕੋਈ ਜੋੜਾ ਲੈ ਲੈਂਦਾ ਫਿਰ ਭੋਰਾ ਵੱਧ ਮਾਣ ਤਾਣ ਹੋ ਜੂ, ਤੇ ਦੋ ਗੱਭਣ ਵੱਛੀਆਂ ਮਾਣ ਤਾਣ ਉਹਨਾਂ ਚੋਂ ਵੀ ਹੋ ਜੂ। ਸੂਈਆਂ ਸਵਾਈਆਂ ਹੈਗੀਆਂ, ਭਾਵੇਂ ਦੋ ਟਾਈਮ ਬਾਈ ਕਹਿੰਦਾ ਭਾਵੇਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਹੈਗਾ ਚੜੈਕ, ਚੜੈਕ ਦੇ ਕੋਠਿਆਂ ਚੋਂ ਵੀਡੀਓ ਬਣਾ ਰਹੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।